ਵੜੀ ਹੈ ਬਸ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ ਜਸਪ੍ਰੀਤ ਤੇ ਦੂਸਰਾ ਇਹ ਜਿਹੜੇ ਹੈਗੇ ਮਾਰੇ ਗਏ ਇਹਦੇ ਤੇ ਦੋ ਮੁਲਜ਼ਮ ਜਿਹੜੇ ਸੀਗੇ ਮੇਨ ਜਿਹੜੇ ਇਹਨਾਂ ਨੂੰ ਲੈ ਕੇ ਭਜਾ ਕੇ ਲੈ ਕੇ ਗਏ ਸੀ ਟੋਟਲੇ ਪੰਜ ਜਣੇ ਸੀ ਤਿੰਨ ਤਾਂ ਮੋਟਰਸਾਈਕਲ ਤੇ ਆਏ ਦੋ ਜਿਹੜੇ ਪਿੱਛੇ ਬੈਕਅਪ ਵਾਲੀ ਪਿੱਛੇ ਰਹੇ ਸੀਗੇ ਜਿੰਨਾਂ ਕੋ ਸਵਿਫਟ ਗੱਡੀ ਸੀਗੀ ਉਹ ਜਲਦ ਜਿਹੜੇ ਹੈਗੇ ਆ ਬਾਕੀ ਦੇ ਜਿਹੜੇ ਰਹਿੰਦੇ ਸ਼ੂਟਰ ਆ ਪਲੱਸ ਜਿਹੜੇ ਵੀ ਇਹਦੇ ਪਿੱਛੇ ਮਾਸਟਰਮਾਈਂਡ ਸੀਗੇ ਉਹਨਾਂ ਨੂੰ ਅਸੀਂ ਜਲਦ ਜਿਹੜਾ ਉਹਨਾਂ ਨੂੰ ਦਬੋਚ ਲਾਂਗੇ ਪੀਰ ਟੱਬੇ ਦੇ ਬੈਕਸਾਈਡ ਦੇ ਉੱਤੇ ਜਿੱਥੇ ਕਿ ਇਹਨਾਂ ਨੇ ਉਹ ਵੈਪਨ ਵਗੈਰਾ ਦੱਸੇ ਸੀਗੇ ਵੀ ਅਸੀਂ ਇੱਥੇ ਲੁਕਾ ਕੇ ਤੇ ਫੇਰ ਇਸ ਤੋਂ ਅੱਗੇ ਭੱਜੇ ਆ ਉੱਥੇ ਰਿਕਵਰੀ ਕਰ ਲਈ ਆਏ ਤੇ ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਵੇਖ ਕੇ ਕਿਉਂਕਿ ਉਹ ਵੀ ਵੈਪਨ ਜਿਹੜੇ ਰੱਖੇ ਦੀ ਕਿਉਂਕਿ ਇੱਥੇ ਜਿਆਦਾ ਜੰਗਲ ਟਾਈਪ ਸੀਗਾ ਉਹ ਵੀ ਲੱਭ ਰਹੇ ਸੀ। ਤੋਂ ਪੁੱਛ ਗੇ ਦੇ ਵਿੱਚ ਇਹਨਾਂ ਨੇ ਦੱਸਿਆ ਭਈ ਜਿੱਥੇ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਵਾ ਉਹ ਜਿਹੜੇ ਇਹਨਾਂ ਨੇ ਪੱਗਾਂ ਬੰਨੀਆਂ ਸੀ ਮੜਾਸੇ ਬੰਨੇ ਮਾਰੇ ਸੀ ਨਾਲ ਇਹਨਾਂ ਨੇ ਜਿਹੜੀਆਂ ਕੋਈ ਆਪਦੀਆਂ ਕੱਪੜੇ ਪਾਏ ਹੋਏ ਸੀ ਸਪੈਸ਼ਲੀ ਕਮੀਜ਼ਾਂ ਉਹ ਇਹਨਾਂ ਨੇ ਰਾਹ 'ਚ ਜਿਹੜੀਆਂ ਹੈਗੀਆਂ ਉਹ ਲਾ ਕੇ ਸੱਟੀਆਂ ਸੀ। ਨਮਸਕਾਰ ਜੀ। ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਇਥੇ ਇੱਕ ਅਬੋਰ ਕਤਲ ਹੋਇਆ ਸੀਗਾ ਕੱਲ ਇੱਕ ਕਾਰੋਬਾਰੀ ਸੰਜੇ ਵਰਮਾ ਜੀ ਦਾ ਉਹਦੇ ਤਹਿਤ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਸੋ ਜਿਹੜੀ ਵੀ ਸੀਸੀਟੀਵੀ ਫੁਟੇਜ ਸੀਗੀ ਸਾਰੇ ਸੋਸ਼ਲ ਮੀਡੀਆ ਤੇ ਪ੍ਰਿੰਟ ਤੇ ਇਸ ਮੀਡੀਆ ਦੇ ਵਿੱਚ ਵੀ ਇੱਕ ਸਿਫਟ ਕਾਰ ਜਿਹੜੀ ਉਹ ਦਿਖਾਈ ਦਿੰਦੀ ਗਈ ਸੀਗੀ ਔਰ ਇਹ ਜਿਹੜੀ Swift ਕਾਰ ਨੂੰ ਅਸੀਂ ਟਰੈਕ ਕਰਦੇ ਕਰਦੇ ਜਿਹੜਾ ਹੈਗਾ ਵਾ ਉਹਦੇ ਇਹਦੇ 'ਚ ਦੋ ਮਲਜ਼ਮ ਜਿਹੜੇ ਸੀਗੇ ਮੇਨ ਜਿਹੜੇ ਇਹਨਾਂ ਨੂੰ ਲੈ ਕੇ ਭਜਾ ਕੇ ਲੈ ਕੇ ਗਏ ਸੀ ਟੋਟਲੇ 5 ਜਾਨੇ ਸੀ ਤਿੰਨ ਤਾਂ ਮੋਟਰਸਾਈਕਲ ਤੇ ਆਏ ਦੋ ਜਿਹੜੇ ਪਿੱਛੇ ਬੈਕਅਪ ਵਾਲੇ ਪਿੱਛੇ ਰਹੇ ਸੀਗੇ ਜਿੰਨਾਂ ਕੋਈ Swift ਗੱਡੀ ਸੀਗੀ ਔਰ ਉਹਨਾਂ ਨੇ ਹੀ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਉਥੋਂ ਇਹਨਾਂ ਨੂੰ ਭਜਾ ਕੇ ਲੈ ਕੇ ਗਏ ਸੀ ਸੋ ਉਹ ਜਦੋਂ ਸਾਡੀਆਂ ਪੁਲਿਸ ਟੀਮਾਂ ਬਣ ਗਈਆਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋ ਜਣਿਆਂ ਨੂੰ ਇੱਕ ਦਾ ਨਾਂ ਜਸਪ੍ਰੀਤ ਸੀਗਾ ਤੇ ਦੂਸਰੇ ਦਾ ਨਾਂ ਹੈਗਾ ਰਾਮਰਤਨ ਸੋ ਇਹ ਬੰਦੇ ਜਦੋਂ ਫੜਲੇ ਫੜ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਮਜੀਦ ਸੋ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿੱਥੇ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਵਾ ਉਹ ਜਿਹੜੇ ਇਹਨਾਂ ਨੇ ਪੱਗਾਂ ਬੰਨੀਆਂ ਸੀ ਮੜਾਸੇ ਬੰਨੇ ਮਾਰੇ ਸੀ ਨਾਲ ਇਹਨਾਂ ਨੇ ਜਿਹੜੀਆਂ ਕੋਈ ਆਪਦੀਆਂ ਕੱਪੜੇ ਪਾਏ ਹੋਏ ਸੀ ਸਪੈਸ਼ਲੀ ਕਮੀਜ਼ਾਂ ਉਹ ਇਹਨਾਂ ਨੇ ਰਾਹ 'ਚ ਜਿਹੜੀਆਂ ਹੈਗੀਆਂ ਉਹ ਲਾ ਕੇ ਸੱਟੀਆਂ ਸੀ ਔਰ ਜਿਹੜੇ ਵੈਪਨ ਇਸਵਾਰਦਰ 'ਚ ਵਰਤੇ ਗਏ ਸੀਗੇ ਉਹ ਵੈਪਨ ਵੀ ਰਸਤੇ 'ਚ ਇਹਨਾਂ ਨੇ ਕਿਤੇ ਜਾਂਦਿਆਂ ਜਿਹੜਾ ਹੈਗਾ ਵਾ ਉਹ ਲੁਕਾ ਦਿੱਤੇ ਸੀਗੇ ਸੋ ਉਹ ਸਾਰਾ ਜਿਹੜਾ ਹੈਗਾ ਵਾ ਉਸ ਵੈਪਨਸ ਦੀ ਰਿਕਵਰੀ ਵਾਸਤੇ ਔਰ ਜਿਹੜੀਆਂ ਇਹਨਾਂ ਦੇ ਵਾਰਦਾਤ ਵੇਲੇ ਪਾਈਆਂ ਸੀਗੇ ਕੱਪੜੇ ਵਗੈਰਾ ਪਾਏ ਸੀਗੇ ਵੀ ਉਹਨਾਂ ਦੀ ਰਿਕਵਰੀ ਆਸਤੇ ਤਾਂ ਕਿ ਜਿਹੜੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਨਾਲ ਐਵਿਡੈਂਸ ਨੂੰ ਲਿੰਕ ਕੀਤਾ ਜਾ ਸਕੇ ਉਹਦੀ ਰਿਕਵਰੀ ਇਸ ਵਾਸਤੇ ਸਾਡੀਆਂ ਜਿਹੜੀਆਂ ਪੁਲਿਸ ਪਾਰਟੀ ਸੀਗੀਆਂ ਉਹ ਵੱਖ-ਵੱਖ ਥਾਵਾਂ ਤੇ ਜਿਹੜੀਆਂ ਅੱਗੇ ਸਰਚ ਵਗੈਰਾ ਜਿਹੜਾ ਹੋ ਉਹ ਚੱਲ ਰਿਹਾ ਸੀਗਾ ਸੋ ਸਾਡੀ ਇੱਕ ਪਾਰਟੀ ਜਿਹੜੀ ਸੀਗੀ ਉਹ ਸਾਡੇ ਡੀਐਸਪੀ ਸਿਟੀ ਔਰ ਐਸਐਚਓ ਜਿਹੜੇ ਹੈਗੇ ਆ ਲੋਕਲ ਉਹਨਾਂ ਦੇ ਨਾਲ ਲੈ ਕੇ ਉਹ ਵੈਪਨਸ ਦੀ ਰਿਕਵਰੀ ਲਈ ਜਦੋਂ ਇੱਥੇ ਪਹੁੰਚੇ ਨੇ ਪੀਰ ਟਿੱਬੇ ਦੇ ਬੈਕਸਾਈਡ ਦੇ ਉੱਤੇ ਜਿੱਥੇ ਕਿ ਇਹਨਾਂ ਨੇ ਉਹ ਵੈਪਨ ਵਗੈਰਾ ਦੱਸੇ ਸੀਗੇ ਵੀ ਅਸੀਂ ਇੱਥੇ ਲੁਕਾ ਕੇ ਤੇ ਫਿਰ ਇਸ ਤੋਂ ਅੱਗੇ ਭੱਜੇ ਆ ਉਥੇ ਰਿਕਵਰੀ ਕਰ ਲਈ ਆਏ ਤੇ ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਵੇਖ ਕੇ ਕਿਉਂਕਿ ਉਹ ਵੀ ਵੈਪਨ ਜਿਹੜੇ ਰੱਖੇ ਦੀ ਕਿਉਂਕਿ ਇੱਥੇ ਜਿਆਦਾ ਜੰਗਲ ਟਾਈਪ ਸੀਗਾ ਉਹ ਵੀ ਲੱਭ ਰਹੇ ਸੀ ਔਰ ਜਦੋਂ ਉਹਨਾਂ ਪੁਲਿਸ ਪਾਰਟੀ ਨੂੰ ਆਉਂਦੇ ਵੇਖਿਆ ਉਹਨਾਂ ਨੇ ਫਾਇਰਿੰਗ ਕੀਤੀ ਔਰ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ ਜਸਪ੍ਰੀਤ ਤੇ ਦੂਸਰਾ ਇਹ ਜਿਹੜੇ ਹੈਗੇ ਮਾਰੇ ਗਏ ਮੌਕੇ ਤੋਂ ਇੱਕ 30 ਬੋਰ ਦਾ ਪਿਸਟਲ ਹੋਰ ਜਿਹੜੇ ਹੈਗੇ ਆ ਜਿਹੜੇ ਖਾਲੀ ਖੋਲ ਉਹ ਰਿਕਵਰ ਹੋਏ ਔਰ ਇਸ ਬੰਦੇ ਵਿੱਚ ਜਿਹੜਾ ਪਰਚਾ 302 ਦੇ ਵਿੱਚ ਮਰਡਰ ਦਾ ਪਰਚਾ ਜਿਹੜਾ ਦਰਜ ਕਰਕੇ ਔਰ 25549 ਆਮ ਸੈਕਟ ਉਹਦੇ ਚ ਪਰਚਾ ਦਰਜ ਕਰਕੇ ਉਹਦੀ ਸੈਪਰੇਟ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜਿਹੜੇ ਸਾਡਾ ਇੱਕ ਮੁਲਾਜ਼ਮ ਆ ਸੀਨੀਅਰ ਕਨਸਟੇਬਲ ਜਿਹੜਾ ਪੋਸਟਡ ਸੀਗਾ ਇੱਥੇ ਅਬੋਰ ਦੇ ਵਿੱਚ ਉਹਦੇ ਵੀ ਇੱਕ ਜਿਹੜਾ ਹੈਗੀ ਆ ਗੋਲੀ ਲੱਗੀ ਆ ਇਸ ਇਨਕਾਊਂਟਰ ਦੌਰਾਨ ਔਰ ਉਹ ਵੀ ਇੰਜਰਡ ਹੋਇਆ ਉਹਨੂੰ ਅਸੀਂ ਜਿਹੜਾ ਹੈਗਾ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਜਿਹੜਾ ਉਹਨੂੰ ਦਾਖਲ ਕਰਵਾਇਆ ਗਿਆ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਚੱਲ ਰਹੀ ਆ ਔਰ ਬਾਕੀ ਦੇ ਵੀ ਜਿਹੜੇ ਇਸ ਕਤਲ ਦੇ ਵਿੱਚ ਜਿਹੜੇ ਬਾਕੀ ਦੇ ਵੀ ਮੁਲਜ਼ਮ ਨੇ ਉਹਨਾਂ ਨੂੰ ਅਸੀਂ ਜਲਦ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਾਂਗੇ ਇਹਦੇ ਚ ਬਹੁਤ ਵੱਡੀਆਂ ਤੇ ਚੰਗੀਆਂ ਲੀਡਸ ਜਿਹੜੀਆਂ ਹੈਗੀਆਂ ਵਾ ਉਹ ਫਾਜ਼ਲਕਾ ਪੁਲਿਸ ਨੂੰ ਅੰਡਰ ਦੀ ਲੀਡਰਸ਼ਿਪ ਆਫ ਗੁਰਮੀਤ ਸਿੰਘ ਐਸਐਸਪੀ ਫਾਜ਼ਲਕਾ ਜਿਹੜਾ ਹੈਗਾ ਚੰਗੀਆਂ ਲੀਡਸ ਇਹਨਾਂ ਨੂੰ ਮਿਲ ਚੁੱਕੀਆਂ ਔਰ ਉਹ ਜਲਦ ਜਿਹੜੇ ਹੈਗੇ ਆ ਬਾਕੀ ਦੇ ਜਿਹੜੇ ਰਹਿੰਦੇ ਸ਼ੂਟਰ ਆ ਪਲੱਸ ਜਿਹੜੇ ਵੀ ਇਹਦੇ ਪਿੱਛੇ ਮਾਸਟਰ ਮਾਈਂਡ ਸਿਗੇ ਉਹਨਾਂ ਨੂੰ ਅਸੀਂ ਜਿੰਦ ਜਿਹੜਾ ਉਹਨਾਂ ਨੂੰ ਦਬੋਚ ਲਾਂਗੇ ਬਸ ਸੈਲਫ